ਮੈਨੂੰ ਨਾ ਯਾਰ ਫੋਨ ਫਾਨ ਲਾਇਆ ਕਰ, ਲਹੂ ਪੀ ਲੈਨੀ ਹੈਗੀ। ਜਦੋਂ ਤਾਂ ਮੈਂ ਮੈਸੇਜ ਕਰਦਾ ਸੀ, ਉਦੋਂ ਤਾਂ ਤੂੰ ਰਿਪਲਾਈ ਨਹੀਂ ਦਿੱਤਾ ਕੋਈ। ਨਹੀਂ ਨਹੀਂ, ਚੰਗਾ ਠੀਕ ਆ, ਮੈਨੂੰ ਨਾ ਲਾਈਂ ਫੋਨ, ਲਹੂ ਪੀ ਛੱਡਿਆ।
ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਆ ਯਾਰ, ਤੇਰੀ ਭਰਜਾਈ ਦੀ ਗੱਲ ਆ। ਜਦੋਂ ਤਾਂ ਮੈਂ ਫੋਨ ਲਾਉਂਦਾ ਸੀ, ਉਦੋਂ ਤਾਂ ਚੱਕਦੀ ਨਹੀਂ ਸੀ। ਹੁਣ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ ਲਾਈ ਰੱਖਦੀ ਹੈਗੀ। ਮੈਨੂੰ ਯਾਰ ਭੈੜੀ ਲੱਗਦੀ ਆ ਇਹ, ਚੰਗੀ ਨਹੀਂ ਲੱਗਦੀ ਹੁਣ ਇਹ। ਮਨ ਅੱਕਿਆ ਪਿਆ ਇਹਨਾਂ ਲੋਕਾਂ ਤੋਂ ਯਾਰ।
ਠੀਕ ਆ। ਲੋਕ ਨਹੀਂ ਹੁੰਦੇ ਚੰਗੇ ਮਾੜੇ ਕਈ ਵਾਰੀ।
ਲੋਕ ਹੀ ਹੁੰਦੇ ਆ ਯਾਰ ਬਾਈ।
ਓਏ ਨਹੀਂ, ਮੇਰੀ ਗੱਲ ਤਾਂ ਸੁਣ, ਤੈਨੂੰ ਗੱਲ ਦੱਸਦਾ ਇੱਕ। ਲੋਕ ਨਹੀਂ ਚੰਗੇ ਮਾੜੇ ਹੁੰਦੇ, ਜਿਹੜੇ ਹਾਲਾਤ ਆ ਨਾ, ਹਾਲਾਤ ਹੁੰਦੇ ਆ ਚੰਗੇ ਮਾੜੇ, ਹਾਲਾਤਾਂ ਦੇ ਹਿਸਾਬ ਨਾਲ ਆਪਾਂ ਬੰਦੇ ਨੂੰ ਜੱਜ ਕਰ ਲੈਂਦੇ ਆ।
ਮੈਨੂੰ ਤਾਂ ਯਾਰ ਲੋਕ ਹੀ ਮਾੜੇ ਲੱਗਦੇ ਆ ਇਹ ਯਾਰ, ਇਹੋ ਜਿਹੇ ਬੰਦੇ।
ਦੇਖ, ਮੇਰੀ ਗੱਲ ਸੁਣ, ਜਿਵੇਂ ਆ ਹੈ ਤੂੰ, ਠੀਕ ਆ, ਤੂੰ ਗਿਆ ਕਿਤੇ ਬਾਹਰ ਸ਼ਹਿਰ ਕਿਤੇ, ਠੀਕ ਆ, ਤੇਰੇ ਕੋਲੇ ਹੈ ਨਹੀਂ ਪੈਸੇ, ਡਿੱਗ ਪਏ ਤੇਰੇ, ਠੀਕ ਆ, ਤੇ ਨਾ ਤੈਨੂੰ ਹੈਗਾ ਖਾਣ ਨੂੰ ਕੁਛ, ਤੈਨੂੰ ਲੱਗੀ ਆ ਭੁੱਖ। ਤੇ ਤੂੰ ਉੱਥੇ ਤੁਰਿਆ ਜਾਂਦਾ, ਜਾਣਦਾ ਵੀ ਕਿਸੇ ਨੂੰ ਨਹੀਂ। ਠੀਕ ਆ, ਤੈਨੂੰ ਮਿਲਦਾ ਇੱਕ ਬੰਦਾ, ਅਣਜਾਣ ਬੰਦਾ, ਤੇ ਤੈਨੂੰ ਕੁਛ ਖਾਣ ਨੂੰ ਦੇ ਜਾਂਦਾ। ਤੂੰ ਹੁਣ ਉਹ ਬੰਦੇ ਬਾਰੇ ਕੀ ਸੋਚਦਾ?
ਉਹਦੇ ਬਾਰੇ ਤਾਂ ਮੈਂ ਸੋਚਦਾ ਵੀ ਵਧੀਆ ਹੀ ਲੱਗਿਆ ਮੈਨੂੰ ਤਾਂ ਉਹ ਬੰਦਾ, ਜਿਹੜਾ ਮੈਨੂੰ ਖਾਣ ਨੂੰ ਦੇਊਗਾ ਭੁੱਖੇ ਨੂੰ।
ਸੋਚਣਾ ਵੀ ਚਾਹੀਦਾ ਜਦੋਂ ਤੈਨੂੰ ਖਾਣ ਨੂੰ ਦੇ ਗਿਆ। ਹੁਣ ਇੱਕ ਬੰਦਾ ਹੋਰ ਆਉਂਦਾ, ਸੈਕਿੰਡ ਪਰਸਨ, ਉਹ ਕੀ ਕਰਦਾ, ਜਿਹੜੀ ਚੀਜ਼ ਤੈਨੂੰ ਉਹ ਖਾਣ ਨੂੰ ਦੇ ਕੇ ਗਿਆ, ਉਹ ਸੁਟਾਤੀ ਉਹਨੇ ਤੇਥੋਂ। ਹੁਣ ਤੂੰ ਉਹ ਬੰਦੇ ਬਾਰੇ ਕੀ ਸੋਚਦਾ?
ਉਹਦੇ ਬਾਰੇ ਯਾਰ ਮੈਂ ਗਲਤ ਸੋਚੂੰਗਾ।
ਅੱਛਾ, ਹੁਣ ਉਹ ਬੰਦੇ ਨੇ ਸੁਟਾਈ ਕਿਉਂ ਆ, ਤੂੰ ਇਹ ਗੱਲ ਫੇਰ ਨਹੀਂ ਸੋਚੀ।
ਹਾਂ।
ਉਹਨੇ ਕੀ ਕੀਤਾ, ਉਹਨੇ ਉਹ ਦੇਖਿਆ ਪਹਿਲੇ ਬੰਦੇ ਨੂੰ ਵੀ ਉਹ ਤੈਨੂੰ ਕੁਛ ਪਾ ਕੇ ਦੇ ਰਿਹਾ ਸੀ, ਕੋਈ ਜ਼ਹਿਰੀਲੀ ਚੀਜ਼, ਤੇ ਉਹਨੇ ਤਾਂ ਸੁਟਾਈ ਹੈ ਤੇਥੋਂ। ਹੁਣ ਤੂੰ ਉਹ ਬੰਦੇ ਬਾਰੇ ਕੀ ਸੋਚਦਾ?
ਹੁਣ ਮੈਨੂੰ ਯਾਰ ਵਧੀਆ ਲੱਗਣ ਲੱਗ ਗਿਆ।
ਅੱਛਾ।
ਉਹੀ ਬੰਦਾ।
ਉਹ ਬੰਦਾ ਹੁਣ ਤੈਨੂੰ ਕਹਿੰਦਾ ਵੀ ਮੈਂ ਤੈਨੂੰ ਕੁਛ ਖਵਾ ਕੇ ਲਿਆਉਣਾ, ਤੈਨੂੰ ਹੋਰ ਪਾਸੇ ਨੂੰ ਲੈ ਗਿਆ ਖਾਣ ਪੀਣ ਵਾਲੇ ਪਾਸੇ ਨੂੰ, ਤੇ ਉਹ ਬੰਦਾ ਹੁਣ ਗਾਇਬ ਹੋ ਗਿਆ, ਕਿਸੇ ਪਾਸੇ ਲੰਘ ਗਿਆ, ਤੂੰ ਫੇਰ ਇਕੱਲਾ ਰਹਿ ਗਿਆ। ਤੈਨੂੰ ਉਹ ਬੰਦਾ ਹੁਣ ਕਿਵੇਂ ਦਾ ਲੱਗਦਾ?
ਮੈਨੂੰ ਯਾਰ ਇਕੱਲੇ ਨੂੰ ਛੱਡ ਗਿਆ, ਹੁਣ ਮੈਨੂੰ ਗਲਤ ਲੱਗੂਗਾ ਬੰਦਾ ਉਹ।
ਹੁਣ ਉਹ ਬੰਦਾ ਫੇਰ ਵਾਪਸ ਆ ਗਿਆ, ਕੁਛ ਖਾਣ ਨੂੰ ਲੈ ਆਇਆ ਤੇਰੇ ਵਾਸਤੇ, ਉਹ ਲੈਣ ਗਿਆ ਸੀ ਤਾਂ ਕਰਕੇ ਉੱਧਰ ਵਗ ਗਿਆ, ਤੈਨੂੰ ਲਿਆ ਕੇ ਚੀਜ਼ ਫੜਾਤੀ ਖਾਣ ਨੂੰ। ਹੁਣ ਤੂੰ ਉਹ ਬੰਦੇ ਬਾਰੇ ਕੀ ਸੋਚੇਂਗਾ?
ਹੁਣ ਮੈਨੂੰ ਯਾਰ ਵਧੀਆ ਲੱਗਣ ਲੱਗ ਗਿਆ।
ਹਾਂ, ਇਹੀ ਗੱਲ ਆ, ਜਿਹੜੇ ਹਾਲਾਤ ਹੁੰਦੇ ਆ ਨਾ, ਬੰਦੇ ਨੂੰ ਆਪਾਂ ਹਾਲਾਤਾਂ ਦੇ ਹਿਸਾਬ ਨਾਲ ਵੇਖ ਲੈਂਦੇ ਆ। ਬੰਦਾ ਚੰਗਾ ਮਾੜਾ ਨਹੀਂ ਹੁੰਦਾ, ਜਿਵੇਂ ਦੇ ਹਾਲਾਤ ਹੁੰਦੇ ਆ ਨਾ, ਆਪਾਂ ਨੂੰ ਬੰਦਾ ਜਿਹੜਾ ਚੰਗਾ ਮਾੜਾ ਲੱਗਣ ਲੱਗ ਜਾਂਦਾ। ਉਵੇਂ ਇਹ ਗੱਲ ਆ, ਜਦੋਂ ਤੂੰ ਉਹਨੂੰ ਫੋਨ ਲਾਉਂਦਾ ਸੀ, ਠੀਕ ਆ, ਤੂੰ ਉਹਨੂੰ ਫੋਨ ਇਸ ਲਈ ਲਾਉਂਦਾ ਸੀ ਕਿਉਂਕਿ ਉਹ ਤੈਨੂੰ ਚੰਗੀ ਲੱਗਦੀ ਸੀ ਉਦੋਂ। ਜਦੋਂ ਉਹ ਤੇਰਾ ਫੋਨ ਚੱਕਣੋਂ ਹਟ ਗਈ, ਹੋ ਸਕਦਾ ਉਹਦੀ ਮਜਬੂਰੀ ਹੋਵੇ, ਜਿਵੇਂ ਤੂੰ ਬਿਜ਼ੀ ਅੱਜ,
ਇਹ ਗੱਲ ਠੀਕ ਆ ਬਈ ਤੇਰੀ ਯਾਰ, ਵਧੀਆ ਲੱਗੀ ਗੱਲ।
ਇਹੀ ਗੱਲ ਆ ਵੀ ਬੰਦਾ ਨਹੀਂ ਮਾੜਾ ਹੁੰਦਾ, ਕਈ ਵਾਰੀ ਹਾਲਾਤ ਚੰਗੇ ਮਾੜੇ ਹੁੰਦੇ ਆ ਤੇ ਆਪਾਂ ਬੰਦੇ ਨੂੰ ਹਾਲਾਤਾਂ ਦੇ ਹਿਸਾਬ ਨਾਲ ਦੇਖ ਲੈਂਦੇ ਆ।
ਠੀਕ ਆ, ਠੀਕ ਆ ਬਈ। ਬਈ ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਮੇਰੀਆਂ ਅੱਖਾਂ ਖੋਲ੍ਹਤੀਆਂ ਤੂੰ ਯਾਰ ਬਈ।
ਹੁਣ ਐਂ ਕਰ, ਸੌਰੀ ਮੰਗ ਉਹ ਤੋਂ ਤੇ ਆਪਦੀ ਗਾਹਾਂ ਦੀ ਜ਼ਿੰਦਗੀ ਬਾਰੇ ਸੋਚ ਵੀ ਕੀ ਕਰਨਾ।
ਠੀਕ ਆ ਬਈ, ਮੈਂ ਅੱਜ ਹੀ ਫੋਨ ਲਾਉਣਾ ਉਹਨੂੰ ਦੁਬਾਰੇ, ਕੋਈ ਨਹੀਂ ਕਰਦਾ ਗੱਲ।
ਚਾਹ ਪੀ, ਠੰਡੀ ਹੁੰਦੀ ਆ।
ਵਾਹ ਓ ਬਾਈ, ਤੇਰੇ ਅੱਖਾਂ ਹੀ ਖੋਲ੍ਹਤੀਆਂ ਯਾਰ ਅੱਜ ਤਾਂ ਤੂੰ ਮੇਰੀਆਂ।